ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਜੀ, ਠੀਕ ਹੋ ਜੀ?
ਹਾਂਜੀ ਹਾਂਜੀ।
ਇੱਕ ਭੈਣ ਜੀ, ਆਪਾਂ ਨੂੰ ਲੋਕੇਸ਼ਨ ਦੱਸ ਦਿਓ ਜਿਹੜੀ ਜਗ੍ਹਾ ਇਸ ਵਕਤ ਆਪਾਂ ਖੜੇ ਹਾਂ।
ਤੇ ਪਿੰਡ ਸਾਡਾ ਜੈਤੋ ਆ ਜੀ। ਜੈਤੋ ਤੋਂ ਅੱਗੇ ਆ ਜਾਂਦਾ ਵੀ ਜੀ, ਜਿਵੇਂ ਕੋਠਿਆਂ ਢਾਣੀਆਂ ਹੁੰਦੀਆਂ ਜੀ ਆਮ ਸ਼ਹਿਰਾਂ ਵੱਡੇ ਪਿੰਡਾਂ ਦੇ ਨਾਲ, ਇਹ ਕੋਠੇ ਸੰਪੂਰਨ ਸਿੰਘ ਵਾਲੇ ਢਾਣੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਕੋਠੇ ਸੰਪੂਰਨ ਸਿੰਘ ਵਾਲੀ ਢਾਣੀ।
ਹਾਂਜੀ।
ਠੀਕ ਹੈ। ਇੱਕ ਭੈਣ ਜੀ, ਜੇ ਆਪਾਂ ਸ਼ੁਰੂਆਤ ਦੀ ਗੱਲ ਕਰੀਏ ਹਨਾ, ਰਵਾਇਤੀ ਸਵਾਲ ਹੀ ਹੈ ਜੀ ਆਪਣਾ, ਜਿਹੜਾ Poultry ਫਾਰਮ ਹੈ, ਇਹਦੀ ਸ਼ੁਰੂਆਤ ਆਪਾਂ ਜੇ ਕਰੀ ਸੀ ਉਹਨੂੰ ਕਿੰਨਾ ਸਮਾਂ ਹੋ ਗਿਆ ਜੀ?
ਹਾਂਜੀ। ਮੈਨੂੰ ਤਾਂ ਵੀਰੇ 3 ਸਾਲ ਹੋ ਗਏ ਆ ਇਹ ਕੰਮ ਨੂੰ ਕੀਤੇ ਨੂੰ।
ਠੀਕ ਹੈ।
ਸਾਲ ਪਹਿਲਾਂ ਮੇਰੇ ਹਸਬੰਡ ਨੇ ਕੀਤਾ ਸੀਗਾ ਸ਼ੁਰੂ, ਤੇ ਉਹ ਖੇਤੀ ਕਰਦੇ ਕਰਕੇ ਉਹਨਾਂ ਦੇ ਕੋਲ ਕੰਮ ਜ਼ਿਆਦਾ ਹੋ ਜਾਂਦਾ ਸੀਗਾ, ਤੇ ਇਸ ਕੰਮ ਤੇ ਨਫਾ ਜ਼ਿਆਦੇ ਆ ਤੇ ਕੰਮ ਥੋੜਾ ਵਾ ਵੀਰੇ।
ਠੀਕ ਹੈ ਜੀ। ਠੀਕ ਹੈ ਜੀ। ਕੰਮ
ਇਸੇ ਕਰਕੇ ਵੀ ਮੈਂ ਇਸ ਚੀਜ਼ ਦੀ ਗੌਰ ਕਰਨ ਲੱਗ ਗਈ ਵੀ ਮੈਂ ਆਪਦੇ ਹੱਥਾਂ 'ਚ ਲੈ ਲਿਆ ਸੀ ਇਹ ਕੰਮ, ਵੀ ਮੈਂ ਇਹ ਕੰਮ ਕਰਿਆ ਕਰੂੰਗੀ।
ਠੀਕ ਹੈ। ਠੀਕ ਹੈ ਜੀ, ਯਾਨੀ ਕਿ ਸ਼ੁਰੂਆਤ ਵੀਰ ਜੀ ਨੇ ਕੀਤੀ ਸੀ।
ਹਾਂਜੀ ਹਾਂਜੀ, 4 ਸਾਲ ਹੋ ਗਏ ਜੀ ਸਾਨੂੰ Poultry ਫਾਰਮ ਦਾ ਕੰਮ ਕਰਦਿਆਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ 3 ਸਾਲ ਹੋ ਗਏ ਜੀ ਉਹਨਾਂ ਨੇ।
3 ਸਾਲ ਹੋ ਗਏ। ਠੀਕ ਹੈ ਜੀ।
ਹਾਂਜੀ
ਜੇ ਆਪਾਂ ਇਹਦੇ ਵਿੱਚ ਸ਼ੁਰੂਆਤ ਦੀ ਗੱਲ ਕਰੀਏ ਹਨਾ, ਇਸ ਵਕਤ ਆਪਾਂ RIR ਦੇਖ ਰਹੇ ਹਾਂ ਆਪਣੇ ਫਾਰਮ ਦੇ ਉੱਪਰ, ਤੇ ਜਿਹੜੀ ਆਪਣੀ ਸ਼ੁਰੂਆਤੀ ਬਰੀਡ ਸੀ ਉਹ ਕਿਹੜੀ ਸੀ?
ਹਾਂਜੀ ਹਾਂ। ਸ਼ੁਰੂਆਤੀ ਵੀਰੇ ਸਾਨੂੰ ਇੰਨੀ ਨੌਲੇਜ ਨਹੀਂ ਸੀਗੀ ਤੇ ਅਸੀਂ ਵਿੱਚ ਡਬਲ FG ਪਾ ਲਏ ਸੀਗੇ।
ਠੀਕ ਹੈ, ਡਬਲ ਐਫ ਜੀ।
ਠੀਕ ਹੈ ਵੀਰੇ, ਵਿੱਚ RIR ਸੀਗੇ ਤੇ ਡਬਲ FG ਸੀਗੇ।
ਠੀਕ।
ਉਹਦਾ ਨੁਕਸਾਨ ਸਾਨੂੰ ਇਹ ਹੋਇਆ ਥੋੜਾ ਜਿਹਾ, ਕਿਉਂਕਿ ਡਬਲ FG ਆਂਡਾ ਘੱਟ ਦਿੰਦੀ ਆ ਬਰੀਡ, ਉਹ ਮੀਟ ਲਈ ਵਰਤੀ ਜਾਂਦੀ ਆ, ਤੇ RIR ਜਿਹੜੀ ਹੁੰਦੀ ਆ ਬਰੀਡ, ਇਹ murgi ਨੇ 1200 ਗ੍ਰਾਮ ਦੀ ਹੋ ਕੇ ਆਂਡਾ ਦੇਣਾ ਸ਼ੁਰੂ ਹੋ ਜਾਣਾ ਜੀ।
ਆਂਡਾ ਘੱਟ ਦਿੰਦਾ ਹੈ। ਠੀਕ ਹੈ ਜੀ। ਹਾਂਜੀ ਜੀ, ਸਹੀ ਗੱਲ ਹੈ ਵੀ ਇਸ ਕਰਕੇ ਆਪਣਾ ਜੋ ਰੁਝਾਨ ਆ ਜੋ RIR ਵੱਲ ਹੋਇਆ।
ਹਾਂਜੀ ਵੀਰੇ, RIR ਵਾਲਾ ਵੀਰੇ।
ਠੀਕ ਹੈ ਜੀ। ਇੱਕ ਆਪਣੇ ਉਸ ਵਕਤ ਜੇ ਨਗਾਂ ਦੀ ਗਿਣਤੀ ਦੱਸਣਾ ਚਾਹੋ, ਸ਼ੁਰੂਆਤ ਵੇਲੇ ਕਿੰਨੇ ਨਗਾਂ ਤੋਂ ਤੁਸੀਂ ਇਹ ਸ਼ੁਰੂਆਤ ਕੀਤੀ ਸੀ?
ਸ਼ੁਰੂਆਤ ਵੀਰੇ ਅਸੀਂ 100 ਨਗ ਤੋਂ ਕੀਤੀ ਸੀਗੀ, ਤੇ ਇਸ ਵਕਤ ਮੇਰੇ ਫਾਰਮ 'ਚ ਹੁਣ 250 murgi ਆ, ਆਂਡੇ ਦੇ ਬਿਲਕੁਲ ਕਰੀਬ ਆ, ਤੇ ਉਹ ਬਰੀਡ ਥੋੜੀ ਜਿਹੀ ਛੋਟੀ ਆ, ਉਧਰ ਪਏ ਆ ਜਿਹੜੇ ਬੱਚੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਜਿਹੜੀ ਉਹ ਪਰਲੀ ਸਾਈਡ ਹੈ ਜੀ। ਠੀਕ ਹੈ ਜੀ।
ਹਾਂਜੀ, ਉਹ ਥੋੜੇ ਜਿਹੇ ਛੋਟੇ ਆ, ਉਹ ਤਿਆਰ ਹੋ ਰਹੇ ਆ ਜੀ।
ਠੀਕ ਹੈ ਜੀ। ਉਹ ਕਿੰਨੇ ਦਿਨਾਂ ਦੀ?
ਉਹ ਵੀਰੇ 3 ਕੁ ਮਹੀਨੇ ਦੇ ਆ, ਇਹ 4.5 ਮਹੀਨਿਆਂ ਦੇ ਆ।
ਠੀਕ ਠੀਕ ਹੈ ਜੀ, ਇਹਨਾਂ ਦਾ ਸਮਾਂ ਜ਼ਿਆਦਾ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਇੱਕ ਇਹਨਾਂ ਦੀ ਜੇ ਆਪਾਂ ਗੱਲ ਕਰੀਏ ਹਨਾ, ਹੁਣ ਤਾਂ ਤੁਸੀਂ ਸਾਂਭਦੇ ਹੋ ਇਸ ਫਾਰਮ ਨੂੰ ਹਨਾ ਜੀ, ਜੇ ਆਪਾਂ ਇਹਨਾਂ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਤੁਸੀਂ ਕਹਿੰਦੇ ਹੋ ਵੀ ਆਪਾਂ ਛੋਟਿਆਂ ਤੋਂ 100 ਤੋਂ ਸ਼ੁਰੂ ਕੀਤਾ ਹਨਾ ਜੀ, ਤੇ ਹੁਣ ਜੇ ਇਹਨਾਂ ਦੀ ਗੱਲ ਕਰੀਏ ਆਪਾਂ ਖੁਰਾਕ ਦੀ, ਤੇ ਇਹਨਾਂ ਦੀ ਖੁਰਾਕ ਦਾ ਕੀ ਪ੍ਰਬੰਧ ਰੱਖਦੇ ਹੋ?
ਹਾਂਜੀ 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 ਵੀਰੇ, ਖੁਰਾਕ ਜੇ ਤਾਂ ਕਿਸੇ ਨੇ ਵੀ ਸਟਾਰਟ ਤੋਂ ਕੰਮ ਕਰਨਾ, ਸ਼ੁਰੂ ਤੋਂ ਕਰਨਾ ਵਾ, ਪਹਿਲਾਂ ਤਾਂ ਉਹ ਟ੍ਰੇਨਿੰਗ ਲਵੇ ਇਸ ਕੰਮ ਦੀ।
ਹਾਂਜੀ।
ਠੀਕ ਹੈ ਨਾ ਵੀਰੇ, ਟ੍ਰੇਨਿੰਗ ਲੈਣ, ਜਿਵੇਂ ਪਸ਼ੂ ਵਿਭਾਗ ਹੋ ਗਿਆ, ਕ੍ਰਿਸ਼ੀ ਵਿਗਿਆਨ ਕੇਂਦਰ ਹੋ ਗਏ ਆਪਣੇ।
ਹਾਂਜੀ ਹਾਂ।
ਠੀਕ ਹੈ ਜੀ, ਕ੍ਰਿਸ਼ੀ ਵਿਗਿਆਨ ਕੇਂਦਰ ਆਪਾਂ ਨੂੰ 35 ਜਾਨਵਰ ਫ੍ਰੀ ਦਊਗਾ, ਨਾਲੇ ਟ੍ਰੇਨਿੰਗ ਹੋਊਗੀ ਜੀ, ਤੇ ਨਾਲੇ ਸਰਟੀਫਿਕੇਟ ਮਿਲੂਗਾ, ਆਪਾਂ ਨੂੰ ਸਹੀ ਜਾਣਕਾਰੀ ਮਿਲੂਗੀ ਵੀ ਆਪਾਂ ਕੀ ਖੁਰਾਕ ਪਾਉਣੀ ਆ ਇਹਨਾਂ ਨੂੰ।
ਖੁਰਾਕ ਪਾਉਣੀ।
ਠੀਕ ਹੈ ਜੀ, ਜਾਂ ਪਸ਼ੂ ਵਿਭਾਗ ਆ ਪਟਿਆਲੇ ਕੈਟਲ ਫੀਡ ਦਾ, ਉਹਨਾਂ ਤੋਂ ਟ੍ਰੇਨਿੰਗ ਲੈ ਸਕਦੇ, ਬਿਲਕੁਲ ਫ੍ਰੀ ਮਿਲਦੀ ਹੈ ਤੇ ਬਹੁਤ ਵਧੀਆ ਟ੍ਰੇਨਿੰਗ ਦਿੰਦੇ ਆ ਵੀਰੇ।
ਠੀਕ ਹੈ। ਠੀਕ ਹੈ। ਠੀਕ। ਤੇ ਭੈਣ ਜੀ, ਤੁਸੀਂ ਅੱਜ ਜੇ ਆਪਾਂ ਮੌਜੂਦਾ ਇਸ ਫਾਰਮ ਦੀ ਗੱਲ ਕਰੀਏ ਤਾਂ ਤੁਸੀਂ ਆਪਣਾ ਫੀਡ ਦਾ ਕੀ ਪ੍ਰਬੰਧ ਕਰ ਰਹੇ ਹੋ?
ਅਸੀਂ ਵੀਰੇ ਜਦੋਂ ਇਹ ਇੱਕ ਦਿਨ ਦਾ ਬੱਚਾ ਆਉਂਦਾ ਵਾ, ਉਦੋਂ ਸਭ ਤੋਂ ਪਹਿਲਾਂ ਇਹਨਾਂ ਨੂੰ ਪੈਂਦੀ ਹੈ ਫੀਡ ਸਟਾਰਟਰ, ਫੇਰ ਪੈਂਦੀ ਹੈ ਗਰੋਵਰ, ਤੇ ਹੁਣ ਇਹਨਾਂ ਨੂੰ 2 ਮਹੀਨਿਆਂ ਨੂੰ ਫੀਡ ਦੀ ਤਿਆਰੀ ਹੈਗੀ ਹੈ ਲੇਅਰ ਦੀ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਹਾਂਜੀ ਵੀਰੇ, ਇਹ ਤਿੰਨ ਚੀਜ਼ਾਂ, ਤਿੰਨ ਤਰ੍ਹਾਂ ਦੀ ਫੀਡ ਹੁੰਦੀ ਹੈ ਜਿਹਦੇ ਨਾਲ ਇਹ ਆਂਡੇ ਤੇ ਆ ਜਾਂਦੀ ਹੈ murgi.
ਠੀਕ ਹੈ ਜੀ।
ਹਾਂਜੀ।
ਇੱਕ ਜੇ ਭੈਣ ਜੀ ਹੁਣ ਤੁਸੀਂ ਤਾਂ ਚਲੋ ਆਪਣੇ ਵੀਰ ਨੇ ਕੰਮ ਸ਼ੁਰੂ ਕੀਤਾ ਤੇ ਤੁਸੀਂ ਉਸਨੂੰ ਅੱਗੇ ਤੋਰਿਆ ਹਨਾ।
ਹਾਂਜੀ ਹਾਂਜੀ।
ਜੇ ਆਪਾਂ ਗੱਲ ਕਰੀਏ ਹੁਣ ਤੁਹਾਡੇ ਨਾਲ ਕੋਈ ਤੁਸੀਂ ਅਲੱਗ ਤੋਂ ਕੋਈ ਹੈਲਪਰ ਹੀ ਘਰ ਦੇ ਵਿੱਚੋਂ ਹੀ?
ਘਰ ਦੇ ਵਿੱਚੋਂ ਵੀਰੇ ਮੇਰੇ ਹਸਬੈਂਡ ਮੇਰੇ ਨਾਲ ਹੈਲਪ ਕਰਾਉਂਦੇ ਆ। ਜਿਵੇਂ ਸਵੇਰ ਡਰਿੰਕਰ ਭਰਤੇ ਜੀ ਉਹਨਾਂ ਨੇ ਅੰਦਰ ਰੱਖਦੇ ਨੇ, ਸਾਫ ਸਫਾਈ ਦਾ ਕੰਮ ਮੈਂ ਕਰਨਾ, ਫੀਡ ਦਾ ਗੱਟਾ ਭਾਰਾ ਹੁੰਦਾ ਜੀ, ਉਹ ਆ ਕੇ ਫੀਟਰਾਂ 'ਚ ਪਾ ਦਿੰਦੇ ਆ ਜੀ।
ਠੀਕ ਹੈ ਜੀ। ਠੀਕ ਆ, ਜੋ ਆਪਾਂ ਕਹਿ ਦਈਏ ਲੋਡਿੰਗ ਦਾ ਕੰਮ ਜ਼ਿਆਦਾ ਹੁੰਦਾ ਹੈ ਨਾ।
ਹਾਂਜੀ ਹਾਂਜੀ, ਉਹ ਕਰਵਾ ਦਿੰਦੇ ਆ ਜੀ ਨਾਲ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਭੈਣ ਜੀ ਆਪਾਂ ਆਪਣਾ ਸ਼ੈੱਡ ਦੇਖ ਰਹੇ ਹਨਾ, ਹੁਣ ਜੇ ਆਪਾਂ ਸ਼ੁਰੂਆਤੀ ਸ਼ੈੱਡ ਇਹੀ ਸੀ ਜਾਂ ਆਪਾਂ ਇਸ ਨੂੰ ਮੈਨੂਫੈਕਚਰਿੰਗ ਕਰਕੇ ਅੱਗੇ ਉਹ ਕੀਤਾ ਜੀ?
ਹਾਂ। ਨਹੀਂ ਨਹੀਂ ਜੀ, ਸਾਡਾ ਤਾਂ ਪਸ਼ੂਆਂ ਵਾਲਾ ਸੀਗਾ, ਉਧਰ ਬਰਾਂਡਾ ਸੀਗਾ ਛੋਟਾ ਜਿਹਾ, ਤੇ ਉਹਦੇ ਵਿੱਚ ਹੀ ਅਸੀਂ ਤਾਂ ਜਾਲੀ ਲਾ ਕੇ 100 ਜਾਨਵਰ ਰੱਖਿਆ ਸੀਗਾ।
ਠੀਕ ਹੈ ਜੀ। ਠੀਕ ਹੈ।
ਜਦੋਂ ਨਫਾ ਹੋਇਆ, ਉਹ ਨਫੇ ਚੋਂ ਪੈਸੇ ਬਚਾ ਕੇ ਜੀ ਅਸੀਂ ਇਹ ਸ਼ੈੱਡ ਪਾਇਆ ਸੀਗਾ।
ਠੀਕ ਹੈ। ਠੀਕ ਹੈ।
ਪਿਛਲੇ ਸਾਲ ਬਣਾਇਆ ਜੀ ਇਹ ਸ਼ੈੱਡ।
ਠੀਕ ਹੈ। ਅੱਛਾ ਜੀ, ਠੀਕ ਹੈ।
ਹਾਂਜੀ।
ਇਹ ਵੀ ਬਹੁਤ ਵਧੀਆ ਉਪਰਾਲਾ ਤੁਸੀਂ ਹਨਾ ਇਹ ਕੰਮ ਨੂੰ ਤਰਜੀਹ ਦਿੱਤੀ, ਬਹੁਤ ਵਧੀਆ ਗੱਲ ਹੈ ਭੈਣ ਜੀ ਇਹ ਤੁਹਾਡੇ ਵਾਸਤੇ।
ਹਾਂਜੀ।
ਤੇ ਭੈਣ ਜੀ ਆਪਾਂ ਜੇ ਅਗਲੀ ਗੱਲ ਕਰੀਏ ਹਨਾ, ਜਿਹੜੀ ਇਹਨਾਂ ਦੀ ਸਪਲਾਈ ਹੈ, ਤੁਹਾਡਾ ਕੋਈ ਏਰੀਆ ਜਾਂ ਆਪਣੇ ਕੋਲੇ ਵੀ ਮਤਲਬ ਕਿ ਡੀਲਰ ਵਗੈਰਾ ਪਹੁੰਚ ਕਰਦੇ?
ਹਮ ਹਮ। ਹਾਂਜੀ। ਜਿਹੜੀ ਵੀਰੇ ਬਰੀਡ ਦੀ ਕਹਿੰਦੇ ਆ ਵੀ, ਬਰੀਡ ਵੀਰੇ ਐਤਕੀ ਤਾਂ ਅਸੀਂ ਤਲਵੰਡੀ ਸਾਬੋ ਤੋਂ ਮੰਗਵਾਈ ਸੀਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ murgi ਆ ਕੱਲੀ ਚੈੱਕ ਹੋ ਕੇ ਆਈ ਸੀਗੀ ਵੀਰੇ।
ਠੀਕ ਹੈ ਜੀ।
ਇਹਦੇ ਚੋਂ ਮੁਰਗੇ ਘੱਟ ਨਿਕਲਦੇ ਹੁੰਦੇ ਆ, ਮੁਰਗੀਆਂ ਹੀ ਜ਼ਿਆਦਾ ਹੁੰਦੀਆਂ ਵਾ ਵੀਰੇ।
ਠੀਕ ਹੈ ਜੀ।
ਤੇ ਇਹ RIR ਆ ਊਂ ਤਾਂ ਅਸੀਂ ਹੁਣ ਵੀ ਜ਼ਿਆਦਾ ਲੁਧਿਆਣੇ ਗੜਵਾਸੂ ਵਾਲਿਆਂ ਤੋਂ ਹੀ ਮੰਗਵਾਉਂਦੇ ਆ ਜੀ ਬੱਚੇ।
ਠੀਕ ਹੈ ਜੀ।
ਲੁਧਿਆਣੇ ਯੂਨੀਵਰਸਿਟੀ ਗੜਵਾਸੂ।
ਗੜਵਾ। ਇਹ ਭੈਣ ਜੀ ਜੇ ਆਪਾਂ ਹੁਣ ਤੁਸੀਂ ਸਪਲਾਈ ਦੀ ਗੱਲ ਕੀਤੀ ਆ ਹਨਾ, ਸਪਲਾਈ ਤਾਂ ਚਲੋ ਵੀ ਆਪਣੇ ਅਲੱਗ-ਅਲੱਗ ਆਪਣੇ ਜੋ ਲਿੰਕ ਵਗੈਰਾ ਹੁੰਦੇ ਆ ਜੀ।
ਹਾਂਜੀ। ਹਾਂਜੀ।
ਜੇ ਭੈਣ ਜੀ ਆਪਾਂ ਇਹਨਾਂ ਦੀ ਗੱਲ ਕਰੀਏ ਵੀ ਜਿਹੜਾ ਸ਼ੁਰੂਆਤ ਆ ਹਨਾ, ਤਾਂ ਇਹ ਜੇ ਕੋਈ ਨਵਾਂ ਕਰਦਾ ਹੈ ਤਾਂ ਉਹਦੇ ਵਾਸਤੇ ਸ਼ੁਰੂਆਤੀ ਤੁਹਾਡਾ ਕੀ ਰਾਏ ਹੈ?
ਹਾਂਜੀ। ਸ਼ੁਰੂਆਤੀ ਵੀਰੇ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਪਹਿਲਾਂ ਤਾਂ ਉਹ ਟ੍ਰੇਨਿੰਗ ਲਵੇ ਜੀ।
ਹਾਂਜੀ।
ਟ੍ਰੇਨਿੰਗ ਸਭ ਤੋਂ ਜ਼ਿਆਦਾ ਜ਼ਰੂਰੀ ਆ, ਕਿਉਂਕਿ ਕਿਸੇ ਦੇ ਕਹਿਣ ਤੇ ਸ਼ੁਰੂ ਕਰ ਲਿਆ ਜੀ, ਉਹਨੂੰ ਨੌਲੇਜ ਨਾ ਹੋਈ, ਕਿਉਂਕਿ ਇਹ ਛੋਟੇ ਹੁੰਦੇ ਜਦੋਂ ਇੱਕ ਦਿਨ ਦਾ ਬੱਚਾ ਹੁੰਦਾ ਉਦੋਂ ਇਹ ਆਟੋਮੈਟਿਕ ਹੀ ਮਰਦੇ ਆ ਜੀ।
ਠੀਕ ਹੈ।
ਜੇ ਟ੍ਰੇਨਿੰਗ ਤੋਂ ਬਿਨਾਂ ਹੋਣਗੇ ਤਾਂ ਉਹ ਆਪਦਾ ਨੁਕਸਾਨ ਕਰ ਲੂਗਾ ਜੀ ਬੱਚਾ।
ਮਰਜ਼ੀ। ਹਾਂਜੀ ਹਾਂ।
ਠੀਕ ਹੈ ਜੀ, ਸਭ ਤੋਂ ਪਹਿਲਾਂ ਤਾਂ ਟ੍ਰੇਨਿੰਗ ਲਵੇ, ਬਾਕੀ ਆਪਣੀ ਮੈਨੇਜਮੈਂਟ ਇਦਾਂ ਦੀ ਬਣਾਵੇ ਕਿ ਉਹਨੂੰ ਕਿਸੇ ਪ੍ਰੋਬਲਮ ਦਾ ਸਾਹਮਣਾ ਨਾ ਕਰਨਾ ਪਵੇ, ਵੈਕਸੀਨਾਂ ਦੀ ਗੌਰ ਰੱਖੇ, ਫੀਡ ਚੰਗੀ ਰੱਖੇ, ਪਾਣੀ ਸਾਫ਼ ਸੁਥਰਾ ਰੱਖੇ, ਫੀਟਰ ਤੇ ਡਰਿੰਕਰ ਬਿਲਕੁਲ ਸਾਫ਼ ਰੱਖਣ।
ਇੱਕ ਭੈਣ ਜੀ ਜੇ ਆਪਾਂ ਤੁਹਾਡੇ ਚਲੋ ਆਪਾਂ ਫਰੀਦਕੋਟ ਏਰੀਏ ਦੇ ਵਿੱਚ ਆ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਆ, ਕੋਈ ਤਾਂ ਕਹਿੰਦਾ ਵੀ ਚਿੱਟਾ ਅੰਡਾ ਬੈਸਟ ਆ, ਕੋਈ ਕਰੀਮ ਕਲਰ ਨਾ ਹਨਾ, ਕੋਈ ਲਾਲ ਨੂੰ ਕਹਿੰਦੇ ਆ, ਪਰ ਤੁਹਾਡੇ ਮੁਤਾਬਕ ਜਿਹੜੀ ਬਰੀਡ ਹੈ, ਮੰਗ ਕਿਹੜੀ ਬਰੀਡ ਦੀ ਹੈ ਜੀ?
ਹਾਂਜੀ। ਹਾਂਜੀ ਹਾਂਜੀ। ਵੀਰੇ ਜ਼ਿਆਦਾਤਰ ਸਾਡੇ ਇੱਧਰ ਜੈਤੋ ਏਰੀਏ 'ਚ ਆ ਦੇਸੀ ਆਂਡੇ ਦੀ ਮੰਗ ਜ਼ਿਆਦਾ ਵਾ।
ਅੱਛਾ।
ਹਾਂਜੀ, ਇਹ RIR murgi ਦਾ ਆਂਡਾ ਲਾਲ ਹੁੰਦਾ ਜੀ, ਜਿਹਨੂੰ ਆਪਾਂ ਦੇਸੀ ਆਂਡਾ ਕਹਿੰਦੇ ਆ।
ਠੀਕ ਹੈ।
ਉਹ ਆਂਡੇ ਦੀ ਮੰਗ ਸਭ ਤੋਂ ਜ਼ਿਆਦਾ ਵਾ ਜੀ।
ਠੀਕ ਹੈ।
ਇੱਥੇ ਸਿਆਲਾਂ 'ਚ ਆਪਣਾ 15 ਰੁਪਏ ਵੀ ਵਿਕ ਜਾਂਦਾ, 18 ਰੁਪਏ ਵੀ ਵਿਕ ਜਾਂਦਾ, ਤੇ ਗਰਮੀ 'ਚ ਆਪਾਂ 10 ਰੁਪਏ ਰੇਟ ਰੱਖਿਆ ਹੋਇਆ ਵਾ, ਤੇ ਗਰਮੀ 'ਚ ਵੀ ਆਪਣੇ ਵਿਕ ਹੀ ਜਾਂਦੇ ਆ ਆਂਡੇ ਤੇ ਵਧੀਆ ਸੇਲ ਹੋ ਜਾਂਦੀ ਹੈ ਜੀ।
ਵਿਕ ਜਾਂਦਾ। ਠੀਕ ਹੈ। ਠੀਕ। ਤੇ ਇੱਕ ਨਾ ਭੈਣ ਜੀ ਹਨਾ, ਹੁਣ ਆਪਾਂ ਦੇਖ ਰਹੇ ਹਾਂ ਹੁਣ ਇਹਨਾਂ ਦੀ ਖੁਰਾਕ ਦਾ, ਪਾਣੀ ਦਾ, ਸਪਲਾਈ ਦਾ, ਆਪਾਂ ਇਹ ਗੱਲਾਂ ਹਨਾ, ਤਾਂ ਇਹਨਾਂ ਦੇ ਵਿੱਚ ਮੇਨ ਆਪਣੀ ਗੱਲ ਆਉਂਦੀ ਹੈ ਕਿ ਬਿਮਾਰੀਆਂ ਤੋਂ ਬਚਾਅ ਦੀ।
ਹਾਂਜੀ
ਜੇ ਹੁਣ ਇਹਨਾਂ ਨੂੰ ਕੋਈ ਬਿਮਾਰੀ ਇਹਨਾਂ ਦੀ ਪਕੜ ਦੇ ਵਿੱਚ ਆ ਗਈ ਹਨਾ, ਤਾਂ ਆਪਾਂ ਨੂੰ ਵੀ ਪਤਾ ਕਿ ਸੰਭਾਲਣਾ ਮੁਸ਼ਕਲ ਹੋ ਜਾਂਦਾ ਹੈ।
ਹਾਂਜੀ ਹਾਂਜੀ
ਤੇ ਆਪਾਂ ਜੇ ਇਹਨਾਂ ਦਾ ਟੀਕਾਕਰਨ ਕਹੀਏ, ਵੈਕਸੀਨੇਸ਼ਨ ਦਾ ਆਪਣੇ ਕੋਲ ਕੀ ਪ੍ਰਬੰਧ ਹੈ ਜੀ?
ਹਾਂਜੀ। ਵੀਰੇ, ਅਸੀਂ ਜਿਨ੍ਹਾਂ ਤੋਂ ਫੀਡ ਲੈਂਦੇ ਆ ਉਹਨਾਂ ਨੂੰ ਅਸੀਂ ਫੋਨ ਕਰ ਦਿੰਦੇ ਆ ਜਦੋਂ ਇਹਨਾਂ ਦੀ ਵੈਕਸੀਨਾਂ ਹੁੰਦੀਆਂ। ਇਹ RIR murgi ਦੇ 13 ਵੈਕਸੀਨਾਂ ਹੁੰਦੀਆਂ ਆਂਡੇ ਵਾਲੀ murgi ਦੇ।
ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਲੇਅਰ ਹੀ ਕਹਿ ਸਕਦੇ ਆ ਆਪਾਂ ਇੱਕ ਤਰ੍ਹਾਂ ਦੀ, ਤੇ ਇਹਦੇ 13 ਵੈਕਸੀਨਾਂ ਹੁੰਦੀਆਂ ਵੀਰੇ।
ਅੱਛਾ ਜੀ। ਠੀਕ, ਉਹ ਕਿੰਨੇ ਕਿੰਨੇ ਸਮੇਂ ਬਾਅਦ ਕਰਾਉਣੀ?
ਪਹਿਲੇ ਮਹੀਨੇ 'ਚ ਵੀਰੇ, ਜਦੋਂ ਇਹ ਇੱਕ ਦਿਨ ਦਾ ਬੱਚਾ ਹੁੰਦਾ ਵਾ, ਜਿੱਥੋਂ ਆਪਾਂ ਲਿਆਉਂਦੇ ਆ, MD ਵੈਕਸੀਨ ਉੱਥੋਂ ਹੀ ਹੋ ਜਾਂਦੀ ਆ ਧੌਣ ਦੇ ਵਿੱਚ।
ਠੀਕ ਹੈ ਜੀ। ਹੋ ਜਾਂਦੀ ਹੈ। ਠੀਕ ਹੈ ਜੀ।
ਫਿਰ ਹਫ਼ਤੇ ਕੁ ਬਾਅਦ ਵੀਰੇ ਆਪਾਂ ਅੱਖ ਦੇ ਵਿੱਚ ਕਰਨਾ ਹੁੰਦਾ ਵਾ।
ਠੀਕ ਹੈ ਜੀ।
ਤੇ ਫਿਰ ਆਪਾਂ ਜਿਹੜੀਆਂ ਬਾਕੀ ਵੈਕਸੀਨਾਂ ਹੁੰਦੀਆਂ ਵੀਰੇ, ਉਹ ਆਪਾਂ ਸੁੱਕੇ ਦੁੱਧ ਵਿੱਚ ਘੋਲ ਕੇ 2 ਲੀਟਰ ਪਾਣੀ ਵਿੱਚ ਦਿੰਦੇ ਰਹਿੰਦੇ ਆ।
ਘੋਲ ਕੇ। ਠੀਕ ਹੈ ਜੀ।
ਤੇ ਜਿਹੜੀ ਇੱਕ ਹੁੰਦੀ ਹੈ ਵਿੱਚ ਚੁੰਝਾ ਕੱਟਣ ਦੀ, ਠੀਕ ਹੈ ਵੀਰੇ, ਉਹ ਆਪਾਂ ਕਰਨੀ ਹੁੰਦੀ ਆ 3.5 ਮਹੀਨਿਆਂ ਤੋਂ।
ਕੱਟਣ ਦੀ। ਠੀਕ ਹੈ ਜੀ।
ਤੇ 2 ਮਹੀਨਿਆਂ ਬਾਅਦ ਆਪਾਂ ਡੀਵਾਰਮਿੰਗ ਕਰਨੀ ਹੁੰਦੀ ਹੈ ਇਹਨਾਂ ਦੀ, ਅੰਦਰਲੇ ਕੀੜੇ ਜਿਹੜੇ ਹੁੰਦੇ ਆ ਵੀ, ਹਾਂ, ਉਹਨਾਂ ਵਾਸਤੇ ਡੀਵਾਰਮਿੰਗ ਵੀ ਕਰਨੀ ਜ਼ਰੂਰੀ ਹੁੰਦੀ ਹੈ।
ਹਾਂ, ਜੋ ਹੁੰਦੇ ਆ ਜੀ ਹਨਾ।
ਤੇ ਬਾਕੀ ਮੁਰਗਾ ਪੌਕਸ, ਜਿਹਨੂੰ ਆਪਾਂ ਜਿਵੇਂ ਕਹਿ ਦਿੰਦੇ ਆ ਬੰਦਿਆਂ ਦੇ ਵਿੱਚ ਬਿਮਾਰੀ ਆ ਜਾਂਦੀ ਆ, ਮਾਤਾ ਨਿਕਲੇ, ਇਸੇ ਤਰ੍ਹਾਂ ਹੀ ਇਹਨਾਂ ਨੂੰ ਹੁੰਦੀ ਹੈ, ਇਹਨਾਂ ਨੂੰ ਮੁਰਗਾ ਪੌਕਸ ਕਹਿੰਦੇ ਆ।
ਬਿਮਾਰੀ ਆ ਜਾਂਦੀ। ਹਾਂ ਜੀ ਹਾਂ। ਠੀਕ ਹੈ ਜੀ।
CRD ਹੋ ਗਈ ਤੇ ਕਰੈਜ਼ਾ ਹੋ ਗਈ।
ਠੀਕ ਹੈ ਜੀ।
ਠੀਕ ਹੈ ਵੀਰੇ, ਕਈ ਵਾਰ ਇਹਨਾਂ ਨੂੰ ਲੂਜ ਮੋਸ਼ਨ ਲੱਗ ਜਾਂਦੇ ਆ, ਆਮ ਜ਼ੁਕਾਮ ਬੁਖਾਰ ਹੋ ਜਾਂਦਾ ਜੀ।
ਹਾਂ, ਇਹ ਆਮ ਗੱਲਾਂ ਨੇ ਇਹਨਾਂ ਦੀਆਂ।
ਉਹ ਸਾਰੀਆਂ ਗੱਲਾਂ ਲਈ ਵੀ ਆਪਾਂ ਪੂਰੀ ਕਾਪੀ ਤੇ ਨੋਟਸ ਬਣਾਏ ਹੋਏ ਆ ਜੀ, ਤੋਂ ਉਹ ਆਪਾਂ ਦੇਖ ਕੇ, ਹਾਂਜੀ ਹਾਂਜੀ, ਉਹ ਰੱਖੇ ਹੋਏ ਆ ਵੀਰੇ, ਜਿਹਦੇ ਨਾਲ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਐਡੀ।
ਅੱਛਾ ਜੀ। ਸ਼ਡਿਊਲ ਵਗੈਰਾ ਜਿਹੜੇ ਇਹਨਾਂ ਦੇ ਕਹਿ ਦਈਏ। ਠੀਕ। ਠੀਕ ਹੈ ਜੀ।
ਹਾਂਜੀ
ਇੱਕ ਭੈਣ ਜੀ ਨਾ, ਆਪਾਂ ਅਖੀਰ ਦੇ ਵਿੱਚ ਆਪਾਂ ਤੁਹਾਡੇ ਤੋਂ ਇੱਕ ਘਰੇਲੂ ਆਪਣੇ ਘਰ ਦਾ ਸਵਾਲ ਹਨਾ, ਕਿ ਜਦੋਂ ਤੁਸੀਂ ਇਹ ਫਾਰਮ ਸ਼ੁਰੂ ਕੀਤਾ ਕਿ ਆਸ-ਪਾਸ ਦੇ ਲੋਕਾਂ ਦੇ ਆਮ ਹੀ ਹੁੰਦਾ ਕਹਿਣ ਦਾ ਕਿ ਕਿਹੜਾ ਕੰਮ ਸ਼ੁਰੂ ਕੀਤਾ, ਜੋ ਵੀ ਹਨਾ ਇਹ ਆਪਾਂ ਨੂੰ ਸੁਣਨ ਨੂੰ ਮਿਲਦਾ ਹੈ।
ਹਾਂਜੀ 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 ਹਾਂਜੀ।
ਤੇ ਕਦੇ ਤੁਹਾਨੂੰ ਇਹ ਸੁਣਨ ਨੂੰ ਕਦੇ ਆਸ-ਪਾਸ ਤੋਂ ਮਿਲਿਆ ਹੋਵੇ ਜਦੋਂ ਸ਼ੁਰੂਆਤ ਕੀਤੀ?
ਵੀਰੇ ਕਹਿੰਦੇ ਤਾਂ ਸੀਗੇ, ਪਰ ਅਸੀਂ ਗੌਰ ਨਹੀਂ ਕੀਤੀ, ਕਿਉਂਕਿ ਮੇਰੇ ਹਸਬੈਂਡ ਸੀਗੇ, ਉਹ ਕਹਿੰਦੇ ਤੂੰ ਕਰ, ਮੈਂ ਨਾਲ ਆ ਤੇਰੇ, ਕਿ ਜਦੋਂ ਘਰ ਦੇ ਹੀ ਨਹੀਂ ਤੈਨੂੰ ਕੁਛ ਕਹਿੰਦੇ ਕਿ ਤੂੰ ਆਪਣਾ ਕੰਮ ਵੱਲ ਧਿਆਨ ਦੇ, ਤੂੰ ਲੋਕਾਂ ਦੀਆਂ ਨਹੀਂ ਸੁਣਨੀਆਂ ਗੀਆਂ।
ਠੀਕ ਹੈ ਜੀ।
ਤੇ ਮੈਂ ਉਹ ਗੱਲਾਂ ਨੂੰ ਪਾਸੇ ਕਰਕੇ ਵੀਰੇ ਤਾਂ ਹੀ ਅੱਜ ਤੱਕ ਫਾਰਮ ਆਪਣਾ ਚੱਲਦਾ ਆ ਰਿਹਾ।
ਹਾਂਜੀ।
ਜੇ ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਬਹਿ ਜਾਂਦੀ, ਫਿਰ ਅੱਜ ਨੂੰ ਫਾਰਮ ਬੰਦ ਹੋ ਜਾਂਦਾ।
ਸਹੀ ਗੱਲ ਹੈ ਭੈਣ ਜੀ, ਸਹੀ ਗੱਲ।
ਹਾਂਜੀ, ਤੇ ਵੀ ਬਸ ਮੈਂ ਆਪਣੇ ਕੰਮ ਤੇ ਧਿਆਨ ਦਿੱਤਾ, ਉਹਨੂੰ ਸੁਧਾਰਿਆ।
ਠੀਕ ਹੈ ਜੀ।
ਹਰ ਸਾਲ ਵੀ ਵਧੀਆ ਕੋਸ਼ਿਸ਼ ਕਰੀਦੀ ਆ ਵੀ ਕੋਈ ਕਿਹੜੀਆਂ ਆਪਣੇ ਪਿਛਲੇ ਸਾਲ ਕਮੀਆਂ ਸੀਗੀਆਂ ਫਾਰਮ 'ਚ, ਉਹਨਾਂ ਨੂੰ ਦੂਰ ਕਰਕੇ, ਹਾਂਜੀ ਹਾਂਜੀ, ਸੁਧਾਰ ਕਰਕੇ ਤੇ ਹੁਣ ਵਧੀਆ ਆਪਣਾ ਫਾਰਮ ਚਲਾ ਰਹੇ ਆ।
ਸੁਧਾਰ ਕੀਤਾ ਉਹਨਾਂ ਦਾ।
ਤੇ ਵੀ ਬਸ ਆਹ ਮਹੀਨੇ ਤੱਕ ਇਹ ਆਂਡੇ ਤੇ ਆ ਜਾਊਗੀ murgi, ਤੇ ਇਹ ਤੋਂ ਬਾਅਦ ਆਪਣੀ ਸੇਲ ਹੋਣੀ ਸ਼ੁਰੂ ਹੋ ਜੂਗੀ ਆਂਡੇ ਦੀ।
ਠੀਕ। ਭੈਣ ਜੀ, ਜੇ ਅਖੀਰ ਤੇ ਆਪਾਂ ਜੋ ਕਹਿੰਦੇ ਨੇ ਨਾ ਕੰਮ ਤੋਂ, ਜੇ ਆਪਾਂ ਕਹਿ ਦਈਏ ਬਹਾਨੇਬਾਜ਼ੀ ਹਨਾ ਇੱਕ ਤਰ੍ਹਾਂ ਦੀ, ਇਹ ਚ ਕੰਮ ਚ ਫਾਇਦਾ ਨਹੀਂ ਜੀ, ਇਹ ਤਾਂ ਫੇਲ ਹੈ, ਇਹਨੂੰ ਨਾ ਕਰੋ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ?
ਹਾਂਜੀ ਹਾਂਜੀ ਵੀਰੇ। ਵੀਰੇ, ਪਹਿਲੀ ਗੱਲ ਤਾਂ ਕੰਮ ਦੇ ਵਿੱਚ ਕੋਈ ਨੁਕਸ ਨਹੀਂ ਹੁੰਦਾ।
ਹਾਂਜੀ।
ਬੰਦੇ ਦੇ ਵਿੱਚ ਆਪਦੇ ਵਿੱਚ ਹੁੰਦਾ ਵਾ, ਕਿਉਂਕਿ ਬੰਦੇ ਨੂੰ ਨੌਲੇਜ ਘੱਟ ਹੁੰਦੀ ਆ, ਉਹ ਕੰਮ 'ਚ।
ਹਾਂ, ਜੋ ਕਿ ਉਹ ਸਾਰਾ ਕੰਮ ਹੀ ਹੈਲਪਰ ਦੇ ਸਿਰ ਤੇ ਛੱਡ ਦਿੰਦੇ ਆ।
ਹਾਂ, ਹੈਲਪ ਤੇ ਵੀ ਆਪ ਨੂੰ ਵੀ ਨੌਲੇਜ ਘੱਟ ਹੋਊਗੀ ਤੇ ਉਹ ਨੁਕਸਾਨ ਕਰਕੇ ਬਹਿ ਜਾਊਗਾ, ਫਿਰ ਕਹੂਗਾ ਵੀ ਜੀ ਇਹਨਾਂ 'ਚ ਸਾਨੂੰ ਫਾਇਦਾ ਨਹੀਂਗਾ।
ਜੋ ਵੀ ਨੁਕਸਾਨ ਹੈ, ਆਪਾਂ ਇਹ ਮੰਨਦੇ ਆ ਵੀ ਨੌਲੇਜ ਤੋਂ ਬਿਨਾਂ ਹੀ ਹੁੰਦਾ।
ਹਾਂ, ਨੌਲੇਜ ਤੋਂ ਬਿਨਾਂ ਹੁੰਦਾ ਵਾ ਵੀਰੇ ਨੁਕਸਾਨ।
ਹਾਂਜੀ।
ਜੇ ਆਪਾਂ ਸਹੀ ਜਾਣਕਾਰੀ ਰੱਖਦੇ ਆ ਤੇ ਆਪਾਂ ਜਿਵੇਂ ਕਹਿ ਦਈਏ ਵੀ ਰੂਟੀਨ ਵਾਈਜ਼ ਡੇਲੀ ਕੰਮ ਕਰਦੇ ਆ, ਫਿਰ ਵੀਰੇ ਆਪਣਾ ਨੁਕਸਾਨ ਦਾ ਨਹੀਂ ਦੇਖਣਾ ਪੈਂਦਾ ਤੇ ਵਧੀਆ ਆਪਣਾ ਕੰਮ ਚੱਲਦਾ ਰਹਿੰਦਾ ਵੀਰੇ ਇਹ।